ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਸਾਰੇ ਪ੍ਰੈਸ ਵਾਲਿਆਂ ਨੂੰ, ਵੀਰਾਂ ਨੂੰ ਫੇਰ ਤਕਲੀਫ ਦਿੱਤੀ ਹੈ। ਅਸੀਂ ਕੌਮੀ ਇਨਸਾਫ ਮੋਰਚੇ ਬਾਰੇ ਕੁਝ ਗੱਲਾਂ ਸਪਸ਼ਟ ਕਰਨੀਆਂ ਚਾਹੁੰਦੇ ਹਾਂ ਕਿ ਕੌਮੀ ਇਨਸਾਫ ਮੋਰਚਾ ਜੋ ਲੱਗਾ ਹੋਇਆ ਹੈ, ਇਹ ਸਰਬੱਤ ਖਾਲਸਾ ਵੱਲੋਂ ਥਾਪੇ ਗਏ ਜਥੇਦਾਰ ਜਥੇਦਾਰ ਜਗਤਾਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਲੱਗਾ ਹੋਇਆ ਹੈ। ਜਿੰਨੇ ਵੀ ਪ੍ਰਬੰਧਕ ਨੇ ਇੱਥੇ ਦੇ, ਤਾਲਮੇਲ ਕਮੇਟੀ ਹੈ, ਉਸ ਉਹਨਾਂ ਨੂੰ ਸਾਰਿਆਂ ਨੂੰ ਹੀ ਜਥੇਦਾਰ ਜਗਤਾਰ ਸਿੰਘ ਹਵਾਰਾ ਚੰਗੀ ਤਰ੍ਹਾਂ ਜੀਵਨ ਬਾਰੇ ਜਾਣਦੇ ਨੇ। ਉਹ ਜਿਹੜਾ ਮੋਰਚਾ ਲੱਗਾ ਹੈ, ਜਿਹੜੀਆਂ ਮੰਗਾਂ ਦੀ ਖਾਤਰ ਲੱਗਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਵਾਰ-ਵਾਰ ਦੁਹਰਾਉਣ ਦੀ ਲੋੜ ਨਹੀਂ, ਕਿਉਂਕਿ ਇਹ ਜੋ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਦਿਸ਼ਾ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੱਲ ਰਿਹਾ ਹੈ। ਸਮੇਂ-ਸਮੇਂ ਅਨੁਸਾਰ ਉਹ ਰਾਏ ਆਪਣੀ ਭੇਜਦੇ ਵੀ ਨੇ, ਵਿਚਾਰ ਭੇਜਦੇ ਵੀ ਨੇ। ਇਹ ਕਿਸੇ ਪਰਿਵਾਰ ਵੱਲੋਂ ਥਾਪਿਆ ਹੋਇਆ ਜਥੇਦਾਰ ਨਹੀਂ। ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ ਹੋਣੀ, ਜੋ ਦਮਦਮਾ ਸਾਹਿਬ ਦੇ ਜਥੇਦਾਰ ਨੇ, ਜੋ ਕਾਰਜਕਾਰੀ ਜਥੇਦਾਰ ਇੱਕ ਪਰਿਵਾਰ ਨੇ ਆਪਣੇ ਕਬਜ਼ੇ ਵਿੱਚ ਲੈ ਕੇ ਐਸਜੀਪੀਸੀ ਦਾ ਸਿਸਟਮ, ਜਿਹਨਾਂ ਨੂੰ ਕਾਰਜਕਾਰੀ ਜਥੇਦਾਰ ਥਾਪਿਆ ਹੋਇਆ ਹੈ ਸ੍ਰੀ ਅਕਾਲ ਤਖਤ ਸਾਹਿਬ ਦਾ, ਉਹਨਾਂ ਨੇ ਪੰਥ ਦੀ ਬੜੀ ਤੋਹੀਨ ਕੀਤੀ ਆ। ਉਸ ਪਰਿਵਾਰ ਨੇ ਉਸ ਪਰਿਵਾਰ ਨੇ ਚੰਗੀ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਜਿਨ੍ਹਾਂ ਨੇ ਰੋਲਿਆ, ਉਹਨਾਂ ਨੇ ਬਚਾਇਆ ਤੇ ਉਹਨਾਂ ਨੇ ਉਹਨਾਂ ਦੇ ਉੱਤੇ ਪਰਚੇ ਵੀ ਹੋਏ ਨੇ ਉਸ ਪਰਿਵਾਰ ਦੇ ਉੱਤੇ। ਜਿਹੜੀ ਐਸਜੀਪੀਸੀ ਨਾਮਜ਼ਦ ਕਰਦੀ ਹੈ ਜਥੇਦਾਰ ਨੂੰ, ਉਹ ਵੀ ਐਸਜੀਪੀਸੀ ਬਾਰਾਂ ਸਾਲ ਤੋਂ ਉਹਦੀ ਕੋਈ ਇਲੈਕਸ਼ਨ ਨਹੀਂ ਹੋਈ। ਉਹਨਾਂ ਦੀ ਉਹ ਯੋਗ ਹੀ ਨਹੀਂ ਗਏ ਕਿ ਕਿਸੇ ਕਿਸੇ ਨੂੰ ਜਥੇਦਾਰ ਉੱਥੇ ਬਣਾ ਦੇਣ। ਇਹਦੀ ਮੈਂ ਪ੍ਰਾਤਨ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜਿੱਦਾਂ ਗਿਆਨੀ ਹਰਪ੍ਰੀਤ ਸਿੰਘ ਨੇ ਐਲਾਨ ਕਰ ਦਿੱਤਾ ਹੈ ਵੀ ਆਹ ਜਥੇਬੰਦੀਆਂ ਆਉਣ, ਵਿਸ਼ੇਸ਼ ਜਥੇਬੰਦੀਆਂ ਆਉਣ, ਕੋਈ ਰਾਜਨੀਤਿਕ ਬੰਦਾ ਨਾ ਆਵੇ, ਇਹ ਵੀ ਸਰਬੱਤ ਖਾਲਸਾ ਦੇ ਲਫ਼ਜ਼ ਦੀ ਤੋਹੀਨ ਹੈ। ਸਰਬੱਤ ਖਾਲਸਾ ਸਭ ਤੋਂ ਪਹਿਲਾਂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਮੇਂ ਲਫ਼ਜ਼ ਸ਼ੁਰੂ ਹੋਇਆ ਸਤਾਰਾਂ ਸੌ ਅੱਠ, ਫਿਰ ਸਤਾਰਾਂ ਸਤਾਰਾਂ ਸੌ ਤੇਈ ਚ ਸਰਬੱਤ ਖਾਲਸਾ ਹੋਇਆ, ਛੱਬੀ ਚ ਹੋਇਆ, ਛਿਆਲੀ ਚ ਹੋਇਆ, ਫਿਰ ਉੱਨੀ ਸੌ ਛਿਆਸੀ ਚ ਹੋਇਆ ਤੇ ਇਹ ਵੀਹ ਸੌ ਪੰਦਰਾਂ ਚ ਹੋਇਆ। ਸਰਬੱਤ ਖਾਲਸਾ ਦਾ ਇੱਕ ਬਹੁਤ ਸਰਬੱਤ ਦਾ ਬਹੁਤ ਉੱਚਾ ਸੁੱਚਾ ਲਫ਼ਜ਼ ਹੈ ਪੰਥ ਵਿੱਚ। ਪੰਥ ਦੀ ਸਭ ਤੋਂ ਸਰਵੋਤਮ ਸੰਸਥਾ ਸੰਸਥਾ ਹੈ ਸਰਬੱਤ ਖਾਲਸਾ, ਤੇ ਕਿਸੇ ਵੀ ਇੱਕ ਵਿਅਕਤੀ ਨੂੰ ਕਹਿਣ ਦਾ ਅਧਿਕਾਰ ਨਹੀਂ ਅੱਜ ਸਰਬੱਤ ਖਾਲਸਾ ਸੱਦ ਲਓ ਜੀ, ਕੱਲ ਨੂੰ ਸੱਦ ਲਓ ਜੀ, ਪਰਸੋਂ ਨੂੰ। ਇਹ ਸਰਬੱਤ ਖਾਲਸਾ ਦਾ ਇੱਕ ਸਿਸਟਮ ਹੈ, ਇੱਕ ਬਹੁਤ ਹੀ ਉੱਚੀ ਤੇ ਸੁੱਚੀ ਇੱਕ ਸੰਸਥਾ ਹੈ। ਇਹ ਇਹ ਬਹੁਤ ਵੱਡੇ ਵੱਡੇ ਮਸਲੇ ਜਿਹੜੇ ਉਹਦੇ ਵਿੱਚ ਵਿਚਾਰੇ ਜਾਂਦੇ ਨੇ ਤੇ ਸਾਰੀਆਂ ਹੀ ਜਿੰਨੀਆਂ ਜਥੇਬੰਦੀਆਂ, ਸੰਪਰਦਾਵਾਂ, ਉਹਨਾਂ ਦੇ ਮੁਖੀ ਇਕੱਠੇ ਕੀਤੇ ਜਾਂਦੇ ਨੇ। ਪੁਰਾਤਨ ਸਮੇਂ ਵਿੱਚ ਇਹ ਮਰਿਆਦਾ ਸੀ, ਉਹਨਾਂ ਵਿੱਚੋਂ ਇੱਕ ਜਥੇਦਾਰ ਚੁਣਿਆ ਜਾਂਦਾ ਸੀ। ਸਾਰੇ ਜਦੋਂ ਸਰਬਸੰਮਤੀ ਨਾਲ ਫੈਸਲੇ ਹੁੰਦੇ ਸੀ, ਉਹ ਜਥੇਦਾਰ ਐਲਾਨ ਕਰ ਦਿੰਦਾ। ਉਹ ਕੋਈ ਇਹ ਕਿਉਂ ਹੋਇਆ, ਇਹਦਾ ਕਾਰਨ ਇੱਕ ਦੱਸਣਾ ਚਾਹੁੰਦਾ, ਜਿੰਨੀ ਤੁਹਾਡੀ ਆਏ ਹੋਏ ਨੇ ਸਾਡੇ ਸਾਰੇ ਸਤਿਕਾਰਯੋਗ ਵੀਰ ਪ੍ਰੈਸ ਵਾਲੇ। ਜਦੋਂ ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਪੇਸ਼ ਕਰ ਲਿਆ ਤੇ ਅੰਗਰੇਜ਼ ਹਕੂਮਤ ਨੇ ਸਮਝ ਲਿਆ ਵੀ ਇੱਕੋ ਇੱਕ ਬੰਦੇ ਨੂੰ ਪਕੜਨ ਦੀ ਲੋੜ ਹੈ, ਸਾਨੂੰ ਸਾਰੀ ਸਿੱਖ ਕੌਮ ਦੇ ਲੀਡਰਾਂ ਮਗਰ ਜਾਣ ਦੀ ਲੋੜ ਨਹੀਂ। ਉਹਨਾਂ ਨੇ ਇਹ ਉਹਨਾਂ ਨੇ ਇਹ ਤਰੀਕਾ ਤਿਆਰ ਕੀਤਾ, ਇਹਨੂੰ ਕਹਿੰਦੇ ਸੀ ਪਹਿਲਾਂ ਸਰਬਰਾਹ। ਉਹਨਾਂ ਨੇ ਸਰਬਰਾਹ ਦੇ ਥਰੂ ਮੈਸੇਜ ਦੇਣੇ ਸ਼ੁਰੂ ਕੀਤੇ ਤੇ ਲੋਕਾਂ ਦੇ ਵਿੱਚ ਮੰਨਣਾ ਸ਼ੁਰੂ ਕੀਤਾ। ਪਰ ਸਿੱਖ ਕੌਮ ਦੀ ਜਿਹੜੀ ਮਰਿਆਦਾ, ਜਿਹੜੀ ਪੰਥ ਦੀ ਮਰਿਆਦਾ, ਉਹ ਪੰਜ ਪ੍ਰਧਾਨੀ ਹੈ। ਜਦੋਂ ਪੰਜ ਸਿੰਘ ਕੋਈ ਫੈਸਲਾ ਲੈਂਦੇ ਨੇ, ਉਹ ਫੈਸਲਾ ਮੰਨਿਆ ਜਾਂਦਾ। ਜਿਹੜੇ ਵੱਡੇ ਫੈਸਲੇ ਹੁੰਦੇ ਨੇ, ਉਹ ਸਾਰੇ ਜਥੇਬੰਦੀਆਂ ਲੈ ਕੇ ਸ਼ੁਰੂ ਕਰਦੇ ਨੇ। ਪਰ ਸਾਡੀ ਜਿਹੜੀ ਕੌਮੀ ਇਨਸਾਫ ਮੋਰਚਾ, ਉਹ ਪਹਿਲੀ ਗੱਲ ਤਾਂ ਜਥੇਦਾਰ ਜਿਹੜਾ ਜਗਤਾਰ ਸਿੰਘ ਹਵਾਰਾ ਨੂੰ ਹੀ ਮੰਨਦਾ, ਕਿਸੇ ਹੋਰ ਨੂੰ ਨਹੀਂ ਮੰਨਦਾ। ਨਾ ਅਸੀਂ ਮੰਨਣ ਨੂੰ ਤਿਆਰ ਹਾਂ, ਕਿਉਂਕਿ ਸਰਬ ਪ੍ਰਵਾਨਿਤ ਜਥੇਦਾਰ ਆ। ਜਦੋਂ ਜੋ ਸਾਨੂੰ ਦਿਸ਼ਾ ਨਿਰਦੇਸ਼ ਦਿੰਦੇ ਨੇ, ਲੋੜ ਪੈਣ ਤੇ ਅਸੀਂ ਉਹ ਇੱਥੇ ਵਿਚਾਰ ਕਰਦੇ ਨੇ। ਦੂਸਰੀ ਬੇਨਤੀ ਇਹ ਤੁਹਾਨੂੰ ਕਰਨੀ ਚਾਹੁੰਦੇ ਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਚਾਲੀ ਸਾਲ ਉਹਨੇ ਰਾਜ ਕੀਤਾ, ਕੋਈ ਸਰਬੱਤ ਖਾਲਸਾ ਨਹੀਂ ਹੋਇਆ। ਕਿਉਂ? ਕਿਉਂਕਿ ਲੋੜ ਹੀ ਨਹੀਂ ਪਈ। ਜਦੋਂ ਮਿਸਲਾਂ ਦੇ ਵਿੱਚ ਇਕੱਠੇ, ਮਿਸਲ ਦਾ ਭਾਵ ਵੀ ਬਰਾਬਰਤਾ, ਜੇ ਭਾਵੇਂ ਕੋਈ ਪੰਜਾਂ ਪਿੰਡਾਂ ਦਾ ਸੀ, ਕੋਈ ਦਸਾਂ ਪਿੰਡਾਂ ਦਾ ਮਾਲਕ ਸੀ, ਉਹਨੂੰ ਬਰਾਬਰ ਦਾ ਅਧਿਕਾਰ ਸੀ। ਅੱਜ ਗਿਆਨੀ ਹਰਪ੍ਰੀਤ ਸਿੰਘ ਨੇ ਉਹ ਵੀ ਇੱਕ ਸਿਸਟਮ ਤੋੜਤਾ। ਉਹਨੇ ਕਿਹਾ ਵੀ ਆਹ ਜਿਹੜੇ ਖਾਸ ਖਾਸ ਵਿਅਕਤੀ ਆ, ਜਿਨ੍ਹਾਂ ਨੂੰ ਮੈਂ ਸੱਦਾ ਪੱਤਰ ਦਿੰਦਾ, ਇਹ ਹੋਣੇ ਚਾਹੀਦੇ। ਸੋ ਅਸੀਂ ਇਹਨੂੰ ਪੂਰੀ ਤਰ੍ਹਾਂ ਨਕਾਰਦੇ ਹਾਂ। ਜਿਹੜੀ ਇਹ ਪੰਥ ਮਰਿਆਦਾ ਨਹੀਂ, ਪੰਥ ਪ੍ਰਵਾਨਿਤ ਇਹ ਸਿਸਟਮ ਨਹੀਂਗਾ। ਬਹੁਤ ਉੱਚੀ ਸੁੱਚੀ ਸੰਸਥਾ ਹੈ ਸਰਬੱਤ ਖਾਲਸਾ, ਤੇ ਜੇ ਸਰਬੱਤ ਖਾਲਸਾ ਸੱਦਣਾ ਹੀ ਹੈ, ਉਹ ਕੇਵਲ ਤੇ ਕੇਵਲ ਅਧਿਕਾਰ ਆ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਐਲਾਨ ਕਰਨ, ਸਾਰੀਆਂ ਹੀ ਸੰਪਰਦਾਵਾਂ ਜਿਹੜੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦੀਆਂ, ਜਿਹੜੀਆਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਆਪਣਾ ਮੰਨਦੀਆਂ, ਤਖਤ ਮੰਨਦੀਆਂ, ਤੇ ਉਹ ਸਾਰੇ ਤਖਤਾਂ ਦੇ ਜਥੇਦਾਰ ਇਕੱਠੇ ਹੋ ਕੇ, ਸਾਰੀਆਂ ਸੰਪਰਦਾਵਾਂ ਇਕੱਠੀਆਂ ਹੋ ਕੇ ਉੱਤੇ ਵਿਚਾਰ ਕਰਨ, ਜਿਹੜੇ ਵੀ ਮਸਲੇ ਕੌਮ ਦੇ ਹੋਣ, ਪੰਥ ਦੇ ਹੋਣ, ਪੰਜਾਬ ਨਾਲ ਸੰਬੰਧਿਤ ਹੋਣ, ਭਾਵੇਂ ਪਾਣੀ ਦਾ ਮਸਲਾ ਹੈ, ਭਾਵੇਂ ਐਜੂਕੇਸ਼ਨ ਦਾ ਮਸਲਾ, ਸਾਡਾ ਪ੍ਰਵਾਸ ਦਾ ਮਸਲਾ, ਸਾਡਾ ਪੰਜਾਬ ਬਰਬਾਦ ਹੋ ਰਿਹਾ, ਸਿੱਖੀ ਦਾ ਉਜਾੜਾ ਹੋ ਰਿਹਾ, ਕੋਈ ਸਾਨੂੰ ਜੌਬਾਂ ਨਹੀਂ ਮਿਲਦੀਆਂ, ਕੋਈ ਸਾਡਾ ਇੱਥੇ ਜੀਵਨ ਨਹੀਂ ਪੰਜਾਬੀਆਂ ਦਾ। ਇਸ ਕਰਕੇ ਸਾਰੇ ਮਸਲੇ ਜਦੋਂ ਕਰਨੇ ਨੇ, ਉਹ ਸਾਰੀਆਂ ਹੀ ਜਥੇਬੰਦੀਆਂ ਆਉਣਗੀਆਂ, ਕਰਨਗੀਆਂ। ਇਸ ਕਰਕੇ ਸਾਡਾ ਸਾਰਾ ਜ਼ੋਰ ਲੱਗਾ ਹੈ ਕਿ ਇੱਕੋ ਇੱਕ ਕਾਬਲ, ਇੱਕੋ ਇੱਕ ਪ੍ਰਵਾਨਿਤ ਜਥੇਦਾਰ ਹੈ ਸਾਡਾ ਕੌਮੀ ਇਨਸਾਫ ਮੋਰਚੇ ਦਾ। ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਇਹਨੂੰ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਬਾਹਰ ਕੱਢੀਏ ਤੇ ਦੂਸਰੇ ਜਿੰਨੇ ਵੀ ਬੰਦੀ ਸਿੰਘ ਆ, ਉਹਨਾਂ ਨੂੰ ਆਪਾਂ ਜਲਦੀ ਤੋਂ ਜਲਦੀ ਰਿਹਾ ਕਰਾਈਏ, ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਵਾਸਤੇ ਜੋ ਕਾਨੂੰਨ ਬਣਾਈਏ। ਅੱਜ ਦੂਸਰੀ ਕਾਰਨ ਇਹ ਹੈ ਤੁਹਾਨੂੰ ਸੱਦਣ ਦਾ, ਅੱਜ ਸਾਡਾ ਆਖਰੀ ਦਿਨ ਹੈ। ਸਰਕਾਰ ਨਾਲ ਜਿਹੜਾ ਕੰਟਰੈਕਟ ਹੋਇਆ ਸੀ, ਵਿਚਾਰ ਹੋਈ ਸੀ, ਸਹਿਮਤੀ ਹੋਈ ਸੀ, ਜਿਹਦੇ ਵਿੱਚ ਦੋ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਤੇ ਹਰਪਾਲ ਸਿੰਘ ਚੀਮਾ ਜੀ ਤੇ ਪ੍ਰਸ਼ਾਸਨ ਦੇ ਇਹਨਾਂ ਦੇ ਸਾਰੇ ਪ੍ਰਸ਼ਾਸਕ ਬੈਠੇ ਸਨ। ਉਹਨਾਂ ਨੇ ਇਹ ਕਿਹਾ ਸੀ ਕਿ ਇਕੱਤੀ ਮਾਰਚ ਤੱਕ ਜੋ ਵਿਚਾਰ ਵਟਾਂਦਰਾ ਹੋਇਆ, ਅਸੀਂ ਚਾਰ ਜਣੇ ਸਨ, ਐਡਵੋਕੇਟ ਦਲਸ਼ੇਰ ਸਿੰਘ, ਜਿਹੜੇ ਸੀਨੀਅਰ ਐਡਵੋਕੇਟ ਅਮਰ ਸਿੰਘ ਚਾਹਲ, ਬਲਵਿੰਦਰ ਸਿੰਘ ਤੇ ਦਾਸਪਾਲ ਸਿੰਘ ਫਰਾਂਸ, ਬੈਠ ਕੇ ਮੀਟਿੰਗ ਹੋਈ, ਇੱਕ ਘੰਟੇ ਤੋਂ ਜ਼ਿਆਦਾ ਸਮਾਂ ਲੱਗਿਆ ਸਾਰਥਕ। ਉਹਨਾਂ ਨੇ ਕਿਹਾ ਪੰਜ ਜਿਹੜੇ ਸਿੰਘ ਨੇ, ਜਿਹੜੇ ਪ੍ਰੋਫੈਸਰ ਆਪਣੇ ਦਵਿੰਦਰਪਾਲ ਸਿੰਘ ਜੀ ਭੁੱਲਰ ਨੇ, ਗੁਰਦੀਪ ਸਿੰਘ ਖੈੜਾ ਨੇ, ਗੁਰਮੀਤ ਸਿੰਘ ਨੇ, ਸ਼ਮਸ਼ੇਰ ਸਿੰਘ ਨੇ, ਲਖਵਿੰਦਰ ਸਿੰਘ, ਇਹਨਾਂ ਨੂੰ ਅਸੀਂ ਰਿਹਾ ਕਰਾਉਣ ਲਈ ਸਾਰੀਆਂ ਫਾਈਲਾਂ ਤਿਆਰ ਕਰ ਲਈਆਂ ਤੇ ਜਲਦੀ ਤੋਂ ਜਲਦੀ ਰਿਹਾ ਕਰਾਵਾਂਗੇ। ਇੱਥੋਂ ਤੱਕ ਸਰਕਾਰ ਨੇ ਸਾਨੂੰ ਕਿਹਾ ਕਿ ਤੁਸੀਂ ਆਪਣੇ ਦੋ ਨੁਮਾਇੰਦੇ ਭੇਜੋ, ਅਸੀਂ ਰਾਸ਼ਟਰਪਤੀ ਨਾਲ ਤੁਹਾਡੇ ਸਾਹਮਣੇ ਗੱਲ ਕਰਦੇ ਹਾਂ। ਰਾਸ਼ਟਰਪਤੀ ਕੋ ਜਿਹੜਾ ਰਾਸ਼ਟਰਪਤੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵਾਸਤੇ ਜਿਹੜਾ ਕਾਨੂੰਨ ਬਣ ਅਸੀਂ ਬਣਾ ਰਹੇ ਹਾਂ, ਅਸੀਂ ਉਹਨੂੰ ਕਹਾਂਗੇ। ਦੂਸਰਾ ਕਰਨਾਟਕਾ ਦਾ ਜਿਹੜਾ ਗਵਰਨਰ ਆ ਸੀ, ਉਹਨਾਂ ਤੁਹਾਡੀ ਮੁਲਾਕਾਤ, ਅਸੀਂ ਕਿਹਾ ਸਾਨੂੰ ਕੀ ਲੋੜ ਹੈ, ਤੁਸੀਂ ਆਪਣਾ ਸਿਸਟਮ ਹੈ, ਸੀਐਮ ਹੋ ਤੁਸੀਂ, ਕੈਬਨਿਟ ਮੰਤਰੀ ਹੋ, ਤੁਸੀਂ ਜਾਓ ਆਪਣੀ ਗੱਲਬਾਤ ਕਰੋ, ਇੱਕ ਤਰੀਕਾਕਾਰ ਵਰਤੋ, ਤੁਸੀਂ ਦੱਸੋ ਕਿ ਪੰਜਾਬ ਦੇ ਲੋਕਾਂ ਦੀ, ਵਿਦੇਸ਼ ਦੇ ਵਰਲਡ ਵਾਈਡ ਲੋਕਾਂ ਦੀ ਆਹ ਡਿਮਾਂਡ ਆ ਵੀ ਤੁਰੰਤ ਇਹ ਸਿੰਘ ਰਿਹਾ ਹੋਣੇ ਚਾਹੀਦੇ ਨੇ। ਉਹਨਾਂ ਨੇ ਇਕੱਤੀ ਮਾਰਚ ਤੱਕ ਦੱਸਿਆ ਸੀ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਕਾਨੂੰਨ ਵਾਸਤੇ ਜਿਹੜਾ ਹੋਮ ਮਿਨਿਸਟਰ ਨੂੰ ਭੇਜਿਆ, ਰਾਸ਼ਟਰਪਤੀ ਤੋਂ ਕਰਾਵਾਂਗੇ, ਜਿਹੜਾ ਪੰਜਾਂ ਸਿੰਘਾਂ ਦੀ ਰਿਹਾਈ। ਤੇ ਇਹ ਜਿਹੜਾ ਜਥੇਦਾਰ ਜਗਤਾਰ ਸਿੰਘ ਹਵਾਰਾ, ਇਹ ਇਕੱਤੀ ਤਰੀਕ ਤੋਂ ਪਹਿਲਾਂ ਪਹਿਲਾਂ ਅਸੀਂ ਇਹਨੂੰ ਪੰਜਾਬ ਕਿਸੇ ਜੇਲ੍ਹ ਵਿੱਚ ਸ਼ਿਫਟ ਕਰਾਂਗੇ। ਜਿਹੜਾ ਇਹਦੇ ਕੇਸ ਪੈਂਡਿੰਗ ਪਏ ਨੇ, ਉਹਨਾਂ ਨੂੰ ਅਸੀਂ ਕਰਾਂਗੇ ਵੀ ਉਹ ਜਲਦੀ ਤੋਂ ਜਲਦੀ ਉਹ ਖਤਮ ਹੋਣ। ਪਰ ਉਹਨਾਂ ਨੇ ਅੱਜ ਇਕੱਤੀ ਮਾਰਚ ਹੋ ਗਈ ਹੈ, ਸਾਡੇ ਨਾਲ ਕਿਸੇ ਨਾਲ ਵੀ ਉਹਨਾਂ ਨੇ ਰਾਬਤਾ ਨਹੀਂ ਕਾਇਮ ਕੀਤਾ, ਸਾਨੂੰ ਕੁਝ ਦੱਸਿਆ ਨਹੀਂ ਅਜੇ ਤੱਕ ਵੀ, ਅਜੇ ਤੱਕ ਅੱਜ ਤੱਕ ਹੁਣ ਸਮੇਂ ਤੱਕ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਪੰਜਾਬ ਨਹੀਂ ਲਿਆਂਦਾ ਗਿਆ। ਅਸੀਂ ਉਹਨਾਂ ਦੇ ਨਾਲ ਇਹ ਕੀਤੀ ਸੀ ਗੱਲ ਕਿ ਜਿਹੜਾ ਅਸੀਂ, ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਸਾਨੂੰ ਕੀ ਕਰੋਗੇ, ਕਿਹਾ ਦੱਸੋ। ਕਹਿੰਦੇ ਇਕੱਤੀ ਮਾਰਚ ਤੱਕ ਤੁਸੀਂ ਜਿਹੜਾ ਇਕੱਤੀ ਮੈਂਬਰੀ ਜਥਾ ਸੀਐਮ ਦੀ ਕੋਠੀ ਵੱਲ ਭੇਜ ਰਹੇ ਹੋ, ਇਹ ਤੁਸੀਂ ਉਹਨਾਂ ਚਿਰ ਲਈ ਇਹਨੂੰ ਪੋਸਟਪੋਨ ਕਰੋ, ਇਹਨੂੰ ਮੁਲਤਵੀ ਕਰੋ, ਉਸ ਤੋਂ ਬਾਅਦ ਤੁਸੀਂ ਜੇ ਜੋ ਜਿੱਦਾਂ ਤੁਸੀਂ ਠੀਕ ਸਮਝਦੇ ਕਰਨਾ। ਉਹ ਅਸੀਂ ਅੱਜ ਤੱਕ ਉਹਨਾਂ ਨਾਲ ਸੰਪਰਕ ਸੀ, ਉਹਨਾਂ ਨੇ ਨਹੀਂ ਕੀਤਾ। ਉਹ ਅਸੀਂ ਤਿੰਨ ਤਰੀਕ ਨੂੰ, ਤਿੰਨ ਅਪ੍ਰੈਲ ਨੂੰ ਅਸੀਂ ਦੁਬਾਰਾ ਸ਼ੁਰੂ ਕਰਨਾ। ਤਿੰਨ ਅਪ੍ਰੈਲ ਨੂੰ ਕਰਨ ਦਾ ਕਾਰਨ ਇਹ ਹੈ ਸ਼ੁਰੂ ਕਰਨ ਦਾ, ਕੱਲ੍ਹ ਨੂੰ ਆਈ ਪੀ ਐਲ ਇੱਥੇ ਜਿਹੜੇ ਮੈਚ ਹੋ ਰਹੇ ਨੇ, ਅਸੀਂ ਇਹ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਉੱਥੇ ਦੂਰ ਦੁਰਾਡੇ ਤੋਂ ਲੋਕ ਆਉਂਦੇ ਨੇ, ਦੇਸ਼ ਵਿਦੇਸ਼ ਤੋਂ ਆਉਂਦੇ ਨੇ, ਪਲੇਅਰਸ ਆਉਂਦੇ ਨੇ। ਉੱਥੇ ਅਸੀਂ ਇਹ ਦੱਸਣਾ ਚਾਹੁੰਦੇ ਉਹਨਾਂ ਨੂੰ, ਰੋਸ ਮਾਰਚ ਕਰਨਾ ਚਾਹੁੰਦੇ ਕਿ ਸਾਡੇ ਨਾਲ ਪੰਜਾਬ ਦੇ ਨਾਲ ਕਿੰਨਾ ਅਨਿਆਂ ਹੋ ਰਿਹਾ, ਕਿੱਦਾਂ ਸਾਡੇ ਅਜੇ ਵੀ ਬੰਦੀ ਸਿੰਘ ਰਿਹਾ ਨਹੀਂ ਹੋ ਰਹੇ, ਕਿੱਦਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤਿੰਨ ਸੌ ਪੱਚੀ ਤੋਂ ਉੱਤੇ ਵਾਰੀ ਬੇਅਦਬੀ ਹੋ ਗਈ, ਸਾਨੂੰ ਨਿਆਂ ਨਹੀਂ ਮਿਲਿਆ। ਇਹ ਸਾਰੀਆਂ ਅਸੀਂ ਮੰਗਾਂ ਲੋਕਾਂ ਵਿੱਚ ਰੱਖਣੀਆਂ ਚਾਹੁੰਦੇ ਹਾਂ ਤੇ ਸਵੇਰ ਦੀ ਪ੍ਰੋਟੈਸਟ ਵਾਸਤੇ ਇਸ ਕਰਕੇ ਅਸੀਂ ਇਕੱਤੀ ਮੈਂਬਰੀ ਜਥਾ ਕੱਲ੍ਹ ਨੂੰ ਨਹੀਂ, ਉਹ ਅਸੀਂ ਤਿੰਨ ਤਰੀਕ ਨੂੰ ਭੇਜਣਾ। ਦੋ ਤਰੀਕ ਨੂੰ ਨਾ ਭੇਜਣ ਦਾ ਕਾਰਨ ਹੈ ਜੋ ਦੀਪ ਸਿੰਘ ਜਿਹੜੇ ਸਾਲ ਪਹਿਲਾਂ ਇੱਥੋਂ ਦੁਨੀਆ ਤੋਂ ਕੂਚ ਕਰਕੇ ਚੜ੍ਹਾਈ ਕਰਦੇ, ਇਹਨਾਂ ਨੇ ਪੰਜਾਬ ਲਈ ਕਾਫੀ ਮਿਹਨਤ ਕੀਤੀ ਹੈ, ਉਹ ਉਹਨਾਂ ਦਾ ਜਨਮ ਦਿਨ ਹੈ। ਉਹਨਾਂ ਦੇ ਜਿਹੜੇ ਹੈਗੇ ਆ ਪੰਜਾਬ, ਆਪਣੀ ਪੰਜਾਬ ਦੀ ਵਾਰਸ ਜਿਹੜੀ ਜਥੇਬੰਦੀ ਹੈ, ਉਹਨਾਂ ਨੇ ਇੱਥੇ ਸਾਰਿਆਂ ਨੇ ਰਲ ਕੇ ਮਨਾਉਣਾ। ਇਸ ਕਰਕੇ ਅਸੀਂ ਉਹ ਤਿੰਨ ਤਰੀਕ ਨੂੰ ਦੁਬਾਰਾ ਜਥਾ ਇਕੱਤੀ ਮੈਂਬਰੀ ਭੇਜਾਂਗੇ। ਜੇ ਸੀਐਮ ਦੀ ਕੋਠੀ ਅਸੀਂ ਅਸੀਂ ਇਹ ਚਾਹੁੰਦਾ, ਪ੍ਰਦਰਸ਼ਨੀ ਕਰਨੇ ਚਾਹੁੰਦਾ ਵੀ ਜਿਹੜੀ ਘੂਕ ਨੀਂਦ ਸੁੱਤਾ ਹੋਇਆ ਉਹ ਸੀਐਮ ਜਿਹੜਾ ਧਰਨਿਆਂ 'ਚ ਬੈਠ ਕੇ ਚਾਹਾਂ ਪੀਂਦਾ ਸੀ, ਲੋਕਾਂ ਨੂੰ ਲੋਕਾਂ ਦਾ ਸਾਥ ਕਹਿੰਦਾ ਸੀ ਮੈਂ ਦੇਵਾਂਗਾ, ਉਹ ਅੱਜ ਕਿਹੜੀ ਉਹ ਕੁਰਸੀ ਦੇ ਵਿੱਚ ਕਿਹੜੇ ਉਹ ਚੀਜ਼ ਵੜ ਗਈ ਆ ਜਿਹੜੀ ਅਜੇ ਤੱਕ ਉਹ ਸਾਨੂੰ ਨਿਆਂ ਨਹੀਂ ਦੇ ਰਿਹਾ। ਜਿਹੜੀਆਂ ਸਾਡੀਆਂ ਜਾਇਜ਼ ਹੱਕੀ ਮੰਗਾਂ ਵਾ ਉਹ ਮੰਨ ਨਹੀਂ ਰਿਹਾ। ਕਾਰਨ ਕਿ ਉਹਨੂੰ ਉਹ ਘੂਕ ਨੀਂਦ ਜਿਹੜਾ ਸੁੱਤਾ ਉਸ ਜਗਾਉਣ ਦੀ ਖਾਤਰ ਜਾਣਾ। ਉਸ ਤੋਂ ਬਾਅਦ ਜੇ ਨਾ ਮੰਨੇ ਅਸੀਂ ਅਸੀਂ ਗਵਰਨਰ ਵੱਲ ਨੂੰ ਵੀ ਜਾਵਾਂਗੇ, ਇਕੱਤੀ ਮੈਂਬਰੀ ਜਥਾ ਜਾਂ ਜਿੰਨੇ ਵੀ ਸਾਡੇ ਕੋਲ ਜਿੱਦਾਂ ਵੀ ਸੰਗਤਾਂ ਸਹਿਯੋਗ ਦੇਣਗੀਆਂ। ਇਸ ਵਾਸਤੇ ਤੁਹਾਨੂੰ ਸੱਦਿਆ ਕਿ ਅਸੀਂ ਜਥੇਦਾਰ ਜਗਤਾਰ ਸਿੰਘ ਹਵਾਰਾ ਜਿਹੜਾ ਕਿ ਪੰਥ ਪ੍ਰਵਾਨਿਤ ਜਥੇਦਾਰ ਆ, ਅਸੀਂ ਉਹਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕੌਮੀ ਇਨਸਾਫ ਮੋਰਚਾ ਚੱਲ ਰਿਹਾ ਤੇ ਚਲਾ ਰਹੇ ਹਾਂ। ਕੋਈ ਵੀ ਹੋਰ ਬਿਆਨ ਦਿੰਦਾ ਹੈ ਉਹ ਸਾਨੂੰ ਪ੍ਰਵਾਨ ਨਹੀਂ, ਨਾ ਹੀ ਉਹ ਸੰਗਤਾਂ ਨੂੰ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇੱਕ ਗੱਲ ਕਹੀ ਕਿ ਜਥੇਦਾਰ ਜੇ ਜਗਤਾਰ ਸਿੰਘ ਹਵਾਰਾ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਜੀ, ਉਹ ਕਾਲ ਦਿੰਦੇ ਨੇ ਤਾਂ ਹੀ ਸਰਬੱਤ ਖਾਲਸਾ ਸੱਦਿਆ ਜਾਵੇਗਾ, ਯਾਨੀ ਕਿ ਜਿਹੜਾ ਅੰਮ੍ਰਿਤਪਾਲ ਜ਼ਿਕਰ ਕਰ ਰਿਹਾ ਇਸ ਵੇਲੇ ਸਰਬੱਤ ਖਾਲਸਾ ਸੱਦਣ ਦੀ, ਤੁਸੀਂ ਉਹਦੇ ਨਾਲ ਸਹਿਮਤੀ ਨਹੀਂ ਰੱਖਦੇ?
ਬਿਲਕੁਲ ਨਹੀਂ ਜੀ।
ਤੁਸੀਂ ਅੰਮ੍ਰਿਤਪਾਲ ਦੇ ਵਿਚਾਰਾਂ ਨਾਲ ਸਹਿਮਤ ਹੋ?
ਨਹੀਂ, ਅਸੀਂ ਵਿਚਾਰਾਂ ਨਾਲ ਸਹਿਮਤ ਹੋਣਾ ਜਾਂ ਨਾ ਹੋਣਾ ਸਾਡੀ ਆ, ਇਹ ਸਾਡੀ ਨਿੱਜੀ ਆ, ਕੋਈ ਵੀ ਸਹਿਮਤ ਹੋ ਸਕਦਾ ਕਿ ਨਹੀਂ।
ਨਹੀਂ, ਕੌਮੀ ਇਨਸਾਫ ਮੋਰਚਾ ਸਹਿਮਤ ਹੈ?
ਕੌਮੀ ਇਨਸਾਫ ਮੋਰਚਾ ਸਾਰੇ ਨਹੀਂ ਕਦੀ ਵੀ ਸਹਿਮਤ ਹੁੰਦਾ ਕਿਸੇ ਨਾਲ, ਇਹ ਮੇਰਾ ਨਿੱਜੀ ਵਿਚਾਰ ਕਿਸੇ ਨਾਲ ਵੀ ਰਲ ਸਕਦਾ ਨਾ ਨਹੀਂ ਰਲ ਸਕਦਾ। ਕੌਮੀ ਇਨਸਾਫ ਮੋਰਚੇ ਦਾ ਕੋਈ ਲੈਣ ਦੇਣ
ਜਿਹੜਾ ਮੋਰਚੇ ਦੀ ਕਵਰੇਜ, ਜਿਹੜੀ ਇਕੱਤੀ ਮੈਂਬਰੀ ਕਮੇਟੀ, ਉਹ ਇਸ ਚੀਜ਼ ਨਾਲ ਸਹਿਮਤ ਹੈਗੀ ਹੈ ਅੰਮ੍ਰਿਤਪਾਲ ਦੇ ਵਿਚਾਰਾਂ ਨਾਲ,
ਇਸੇ ਕੋਈ ਵੀ ਵਿਸ਼ੇਸ਼ ਵਿਅਕਤੀ ਨਹੀਂ ਕੌਮੀ ਇਨਸਾਫ ਮੋਰਚਾ। ਕਿਹੜੀ ਜੀ, ਕਿਹੜੇ ਵਿਚਾਰਾਂ ਨਾਲ ਜੀ?
ਜਿਹੜੇ ਮਤਲਬ ਸਰਬੱਤ ਖਾਲਸਾ ਸੱਦਣ ਦੇ?
ਖਾਲਿਸਤਾਨ ਦੇ ਖਾਲਿਸਤਾਨ ਦੇ ਵਿਚਾਰਾਂ ਨਾਲ।
ਨਹੀਂ, ਸਰਬੱਤ ਖਾਲਸਾ ਨਾਲ ਜਦੋਂ ਅਸੀਂ ਤੁਹਾਡੇ ਸਾਹਮਣੇ ਬੋਲ ਰਹੇ ਹਾਂ ਵੀ ਅਸੀਂ ਕੌਮੀ ਇਨਸਾਫ ਮੋਰਚੇ ਵੱਲੋਂ ਬੋਲ ਰਹੇ ਹਾਂ ਜੀ, ਅਸੀਂ ਉਸ ਵਿਚਾਰਾਂ ਨਾਲ ਸਰਬੱਤ ਖਾਲਸੇ ਨਾਲ ਬਿਲਕੁਲ ਸਹਿਮਤ ਨਹੀਂ ਜਿਹੜਾ ਕਿ ਇੱਕ ਵਿਅਕਤੀ ਉਹ ਸੱਦੇ, ਉਹ ਗਿਆਨੀ ਸੱਦੇ ਜਿਹੜਾ ਇੱਕ ਪਰਿਵਾਰ ਨੇ ਥਾਪਿਆ ਹੋਇਆ ਜਥੇਦਾਰ। ਜਦੋਂ ਸਰਬ ਪ੍ਰਮਾਣਿਤ ਹੋਊਗੀ ਗੱਲ।
ਪਰ ਜਥੇ ਜਥੇਦਾਰ ਵੱਲੋਂ ਤਾਂ ਕੋਈ ਐਲਾਨ ਹੀ ਨਹੀਂ
ਨਹੀਂ, ਅਸੀਂ ਤਾਂ ਕਹਿ ਰਹੇ ਨਾ ਜੀ, ਹਾਂਜੀ, ਜੇ ਸੱਦੂਗਾ।
ਜਿਹੜੇ ਕੁਝ ਸਿੱਖ ਮੀਡੀਆ ਅਦਾਰੇ ਮੋਰਚੇ ਦੀ ਕਵਰੇਜ ਕਰ ਰਹੇ ਸੀ, ਲੋਕਾਂ ਨੂੰ ਦਿਖਾ ਰਹੇ ਸੀ, ਉਹ ਚੈਨਲ ਬੰਦ ਹੋ ਗਏ। ਉਸ ਤੋਂ ਬਾਅਦ ਜਿਹੜੀ ਮੋਰਚੇ ਦੀ ਕਵਰੇਜ ਕਰਨ ਵਾਲੇ ਗਰਾਊਂਡ ਤੇ ਪੱਤਰਕਾਰ ਸੀ, ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਤੰਗ ਕੀਤਾ ਗਿਆ, ਅਕਾਊਂਟ ਬੰਦ ਕੀਤੇ ਜਾ ਰਹੇ ਨੇ। ਪੂਰਾ ਘਟਨਾਕ੍ਰਮ ਇਸ ਨੂੰ ਲੈ ਕੇ ਜਿਹੜੀ ਕੌਮੀ ਇਨਸਾਫ ਮੋਰਚੇ ਦੀ ਲੀਡਰਸ਼ਿਪ ਹੈ, ਉਹਦਾ ਸਟੈਂਡ ਕੀ ਰਹੇਗਾ?
ਅਸੀਂ ਬਿਲਕੁਲ ਇਹਨੂੰ ਨਕਾਰਦੇ ਹਾਂ। ਸਰਕਾਰ ਨੇ ਬਹੁਤ ਵੱਡਾ ਇੱਕ ਕਿਸਮ ਦਾ ਤਸ਼ੱਦਦ ਆ, ਪ੍ਰੈਸ ਦੇ ਉੱਤੇ ਤਸ਼ੱਦਦ ਆ। ਅਸੀਂ ਤਸ਼ੱਦਦ ਰੱਬ ਤਾਂ ਵਰਤਦੇ ਵੀ ਇੱਕ ਬੰਦਾ ਕਵਰੇਜ ਦੇ ਰਿਹਾ, ਕੋਈ ਗੈਰ ਕਾਨੂੰਨੀ ਕੰਮ ਨਹੀਂ, ਉਹਨਾਂ ਦਾ ਕਾਰਨ ਹੀ ਕੋਈ ਨਹੀਂ ਕਿ ਉਸ ਚੈਨਲ ਨੂੰ ਬੰਦ ਕਰਨਾ। ਅਸੀਂ ਇਹ ਵਰਲਡ ਵਾਈਡ ਅਸੀਂ ਯੂ ਐਨ ਨੂੰ ਤੱਕ ਇਹ ਇਹ ਲਿਜਾਵਾਂਗੇ ਗੱਲ ਵੀ ਤੁਸੀਂ ਤੁਹਾਡੇ ਕੋਲ ਕੀ ਰੀਜਨ ਆ, ਕੀ ਕਾਰਨ ਆ, ਤੁਸੀਂ ਇਹ ਚੈਨਲ ਕਿਉਂ ਬੰਦ ਕਰ ਰਹੇ ਹੋ।
ਜਿਹੜੇ ਮਨਜੀਤ ਸਿੰਘ ਜੀਕੇ ਨੇ ਇੱਕ ਮਸਲਾ ਚੱਕਿਆ ਜਿਹਦੇ ਵਿੱਚ ਮਹਾਰਾਸ਼ਟਰ ਦੇ ਪਰਭਣੀ ਦੇ ਵਿੱਚ ਇੱਕ ਆਪਰੇਸ਼ਨ ਚਲਾਇਆ ਗਿਆ ਜਿਸ ਦਾ ਨਾਮ ਕੋਬਿੰਗ ਆਪਰੇਸ਼ਨ ਰੱਖਿਆ ਗਿਆ, ਜਿਹਦੇ ਵਿੱਚ ਜਿਹੜੇ ਉੱਥੋਂ ਦੇ ਘੱਟ ਗਿਣਤੀ ਨੇ, ਭਾਵ ਕਿ ਜਿਹੜੇ ਉੱਥੋਂ ਦੇ ਰਹਿਣ ਵਾਲੇ ਸਿੱਖ ਨੇ, ਉਹਨਾਂ ਦੇ ਕੋਲੇ ਤਿੰਨ ਫੁੱਟੀਆਂ ਜਿਹੜੀਆਂ ਤਲਵਾਰਾਂ ਨੇ ਉਹਨਾਂ ਨੂੰ ਜ਼ਬਤ ਕਰਕੇ ਤੇ ਆਰਮਜ਼ ਐਕਟ ਦੇ ਪਰਚੇ ਦਰਜ ਕੀਤੇ ਗਏ। ਇਹਨੂੰ ਲੈ ਕੇ ਕੋਈ ਮੰਗ ਸ਼ਾਮਲ ਕਰ ਰਹੇ ਹੋ ਇਸ ਵਿੱਚ?
ਦੇਖੋ, ਇਹ ਜਿਹੜੀ ਵਿਦੇਸ਼ ਦੇ ਵਿੱਚ ਹੈ, ਮੈਂ ਬਾਈ ਮੁਲਕਾਂ 'ਚ ਰਿਹਾ ਜੀ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਉੱਥੇ ਛੇ ਇੰਚੀ ਕਿਰਪਾਨ ਪਾਉਣ ਦੀ ਇਜਾਜ਼ਤ ਹੈ ਮੋਸਟਲੀ ਸਾਰਿਆਂ ਮੁਲਕਾਂ 'ਚ। ਜੇ ਦੂਸਰੀ ਕੋਈ ਕੋਈ ਸਿੰਬਲ ਰੱਖਦਾ, ਵੱਡੀ ਕਿਰਪਾਨ ਰੱਖਦਾ, ਉਹ ਪੁਲਿਸ ਦੇ ਉੱਥੇ ਦੇ ਸਹਿਯੋਗ ਨਾਲ ਰੱਖੀ ਜਾਂਦੀ ਹੈ। ਛੇ ਇੰਚੀ ਕਿਰਪਾਨ ਪਾਉਣ ਨੂੰ ਕਿਤੇ ਪਾਬੰਦੀ ਨਹੀਂ, ਚਾਹੇ ਇਟਲੀ ਚਲੇ ਜਾਓ, ਜਰਮਨ ਚਲੇ ਜਾਓ, ਫਰਾਂਸ ਚਲੇ ਜਾਓ, ਇੰਗਲੈਂਡ ਚਲੇ ਜਾਓ, ਕਿਤੇ ਤੰਗੀ ਨਹੀਂ। ਜੇ ਦੂਸਰੀ ਆ ਤਾਂ ਸਾਨੂੰ ਪ੍ਰਦਰਸ਼ਨੀ ਤੇ ਜਾਂ ਕੋਈ ਖਾਸ ਕੋਈ ਪ੍ਰੋਗਰਾਮ ਉਦੋਂ ਸਾਨੂੰ ਦਿੱਤੀ ਜਾਂਦੀ ਜਾਏ, ਅਦਰਵਾਈਜ਼ ਨਹੀਂ ਅਸੀਂ ਰੱਖ ਸਕਦੇ।
ਕੱਲ੍ਹ ਜਿਹੜਾ ਪ੍ਰੋਟੈਸਟ ਹੋਣਾ, ਕਿਸ ਤਰ੍ਹਾਂ ਦਾ ਪ੍ਰੋਟੈਸਟ ਕਰਨ ਜਾ ਰਹੇ ਹੋ ਤੁਸੀਂ?
ਟੈਸਟ ਅਸੀਂ ਰੋਸ ਮਾਰਚ ਕਰਨਾ, ਲੋਕਾਂ ਨੂੰ ਜਾਗਰੂਕ ਕਰਨਾ, ਜਿਹੜੇ ਬਾਹਰੋਂ ਦੇਸ਼ ਦੇਸ਼ ਵਿਦੇਸ਼ ਤੋਂ ਜੇ ਆ ਰਹੇ ਨੇ ਪਲੇਅਰ, ਉਹਨਾਂ ਨੂੰ ਦੱਸਣਾ ਕਿ ਸਾਡੇ ਨਾਲ ਕੀ ਹੋ ਰਿਹਾ, ਵੀ ਇਹ ਜਿਹੜਾ ਅਸੀਂ ਪੈਂਪਲੇਟ ਅਸੀਂ ਆਪਣੇ ਬੋਰਡ ਵਗੈਰਾ ਲਿਜਾ ਕੇ ਦੱਸਾਂਗੇ ਵੀ ਆਹ ਸਾਡੀਆਂ ਮੰਗਾਂ, ਹਜੇ ਤੱਕ ਸਰਕਾਰ ਨੇ ਕੋਈ ਸਾਡੀ ਮੰਗ ਨਹੀਂ ਮੰਨੀ, ਕੋਈ ਸਾਡੀ ਮੰਗ ਨਜਾਇਜ਼ ਨਹੀਂ, ਜਿਹੜਾ ਇਹ ਇਹ ਸਾਡੀਆਂ ਜਿਹੜੀਆਂ ਹੱਕੀ ਮੰਗਾਂ ਉਹਦੇ ਵਾਸਤੇ ਅਸੀਂ ਦੱਸਾਂ।
ਸਟੇਡੀਅਮ ਦੇ ਅੰਦਰ ਜਾਣਗੇ ਤੁਹਾਡੇ?
ਅਸੀਂ ਕੋਸ਼ਿਸ਼ ਕਰਨੀ ਜੀ ਜਾਣ ਦੀ, ਜਿੱਥੇ ਅਸੀਂ ਕੋਈ ਗਲਤ ਕੰਮ ਨਹੀਂ ਕਰਨਾ, ਕੋਈ ਕਾਨੂੰਨ ਦੀ ਉਲੰਘਣਾ ਨਹੀਂ ਕਰਨੀ। ਅਸੀਂ ਨਹੀਂ ਚਾਹੁੰਦੇ ਆਈ ਪੀ ਐਲ ਦੇ ਕਿਸੇ ਕੋਈ ਖੱਲਲ ਪਵੇ, ਕੋਈ ਪ੍ਰੋਗਰਾਮ ਉਹਨਾਂ ਦਾ ਗਲਤ ਹੋਵੇ। ਅਸੀਂ ਪ੍ਰੋਟੈਸਟ ਕਰਨਾ ਵਾ, ਜਿੱਥੋਂ ਤੱਕ ਸਾਨੂੰ ਜਾਣ ਦੇਊਗੀ ਪ੍ਰਸ਼ਾਸਨ ਉੱਥੇ ਅਸੀਂ ਜਾ ਕੇ ਅਸੀਂ ਆਪਣਾ ਰੋਸ।
ਖੇਡ ਦੇ ਮੈਦਾਨ ਨੂੰ ਖੇਡ ਦੇ ਮੈਦਾਨ ਨੂੰ ਆਪਣੇ ਪ੍ਰੋਟੈਸਟ ਦਾ ਜਰੀਆ ਬਣਾਉਣਾ, ਸਵਾਲ ਤੇ ਵੀ ਖੜੇ ਹੋ ਸਕਦੇ ਨੇ ਕਿ ਆਪਣੇ ਪ੍ਰੋਟੈਸਟ ਦਾ ਜਰੀਆ ਕਿ ਖੇਡ ਦੇ ਮੈਦਾਨ ਨੂੰ ਬਣਾਉਣਾ ਕਿੱਥੇ ਤੱਕ ਜਾਏ?
ਅਸੀਂ ਖੇਡ ਦੇ ਅੰਦਰ, ਮੈਂ ਫਿਰ ਦੁਬਾਰਾ ਰਿਪੀਟ ਕਰਨੀ ਚਾਹੁੰਦਾ, ਖੇਡ ਦੇ ਅੰਦਰ ਸਾਡਾ ਜਾ ਕੇ ਕੋਈ ਖੱਲਲ ਪਾਉਣਾ ਸਾਡਾ ਕੋਈ ਮਕਸਦ ਨਹੀਂ ਹੈ। ਅਸੀਂ
ਦੇਸ਼ਾਂ ਵਿਦੇਸ਼ਾਂ ਤੋਂ ਦਰਸ਼ਕ ਆਉਂਦੇ ਆ, ਇਸ ਤਰ੍ਹਾਂ ਦਾ ਦੇਸ਼ ਦੀ ਇਮੇਜ ਕਿਤੇ ਨਾ ਕਿਤੇ ਖਰਾਬ ਨਹੀਂ ਜਾਊਗੀ?
ਇਸ ਤਰ੍ਹਾਂ ਨਹੀਂ ਇਮੇਜ ਖਰਾਬ ਹੁੰਦੀ ਤੁਹਾਡੀ ਕਿ ਉੱਨੀ ਸੌ ਅਠਾਨਵੇਂ ਦੇ ਕੇਸ ਪੈਂਡਿੰਗ ਪਏ ਹੋਣ, ਇੱਕ ਮਿਨੋਰਿਟੀ ਕਲਾਸ ਨੂੰ ਦੱਬਿਆ ਜਾ ਰਿਹਾ ਹੋਵੇ, ਇੱਥੇ ਜੈਨੋਸਾਈਡ ਹੋਇਆ ਹੋਵੇ ਔਰ ਉਹ ਉਹਨਾਂ ਦੇ ਇੱਕ ਵੀ ਬੰਦੇ ਨੂੰ ਕੋਈ ਸਜ਼ਾ ਨਾ ਕੀਤੀ ਹੋਵੇ।
ਹੁਣੇ ਇਸ ਗੱਲ ਤੇ ਆਪਾਂ ਜ਼ੋਰ ਦੇ ਰਹੇ ਹਾਂ ਕਿ ਸਾਡਾ ਮੁਲਕ ਸੈਕੂਲਰ ਹੈਗਾ, ਤੇ ਉਹਨਾਂ ਨੂੰ ਜਦੋਂ ਆਪਾਂ ਆਰਟੀਕਲਸ ਦੀ ਗੱਲ ਕਰਦੇ ਹਾਂ ਕਨਸਟੀਟਿਊਸ਼ਨਸ ਦੀ, ਕਿ ਇੱਥੇ ਹਰ ਧਰਮ ਦੇ ਲੋਕ ਆਪਣੇ ਧਰਮ ਨੂੰ ਪ੍ਰੋਪੋਗੇਟ ਕਰ ਸਕਦੇ ਆ, ਤੇ ਉਥੋਂ ਇੱਕ ਹੋਮ ਮਿਨਿਸਟਰ ਤੁਗਲਕੀ ਫਰਮਾਨ ਜਾਰੀ ਕਰਦੇ ਕਿ ਤੁਸੀਂ ਆਹ ਕਿਰਪਾਨ ਨਹੀਂ ਪਾ ਸਕਦੇ, ਆ ਦਸਤਾਰ ਨਹੀਂ ਬੰਨ੍ਹ ਸਕਦੇ, ਆ ਕੇਸਰੀ ਝੰਡਾ ਨਹੀਂ ਲਾ ਸਕਦੇ, ਉਦੋਂ ਨਹੀਂ ਇਮੇਜ ਖਰਾਬ ਹੁੰਦੀ? ਉਦੋਂ ਨਹੀਂ ਇੰਡੀਆ ਦੀ ਇਮੇਜ ਖਰਾਬ ਹੋਈ ਜਦੋਂ ਚੌਦਾਂ ਮਹੀਨੇ ਸੜਕਾਂ ਤੇ ਬੈਠੇ ਰਹੇ ਆ ਦਿੱਲੀ, ਤੇ ਬਾਅਦ ਦੇ ਵਿੱਚ ਇੱਕ ਬੇਸ਼ਰਮੀ ਦੇ ਨਾਲ ਇੱਕ ਪੀਐਮ ਐਲਾਨ ਕਰ ਦਿੰਦਾ ਕਿ ਮੈਂ ਸਾਰੇ ਕਾਨੂੰਨ ਖਤਮ ਕਰਦਾ? ਇਹ ਬੇਸ਼ਰਮੀ ਨਹੀਂ ਆ ਕਿ ਦੋ ਕੈਬਨਿਟ ਮਿਨਿਸਟਰ ਪੰਜਾਬ ਦੇ ਬੈਠ ਕੇ ਇਹ ਗੱਲ ਕਰਨ ਕਿ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਇਕੱਤੀ ਤੋਂ ਪਹਿਲਾਂ ਪੇਸ਼ ਕਰਾਂਗੇ, ਪੰਜ ਬੰਦੀ ਸਿੰਘਾਂ ਦੀ ਰਿਹਾਈ ਦਾ ਪ੍ਰੋਸੈਸ ਚਲਾਵਾਂਗੇ? ਰੋਜ਼ ਪੰਜਾਬ 'ਚ ਬੇਅਦਬੀਆਂ ਹੋ ਰਹੀਆਂ ਗੁਰੂ ਗ੍ਰੰਥ ਸਾਹਿਬ ਦੀਆਂ, ਹਾਲ ਦਵਾਈ ਮੱਚੀ ਪਈ ਆ। ਉਹ ਇੱਕ ਬਿੱਲ ਉਹਨਾਂ ਨੇ ਰੈਜ਼ੋਲੂਸ਼ਨ ਪਾਸ ਕਰਕੇ ਆਪਣਾ ਸਾਰਾ ਕੰਮ ਖਤਮ ਕਰਤਾ। ਉਹ ਕਿਉਂ ਨਹੀਂ ਜਾਂਦੇ ਪ੍ਰੈਜ਼ੀਡੈਂਟ ਕੋ? ਵਿਦਨ ਡੇਜ਼ ਕੰਮ ਹੋਣੇ ਚਾਹੀਦੇ ਨੇ। ਇਹ ਬੇਸ਼ਰਮੀ ਦੀ ਗੱਲ ਨਹੀਂ? ਅਸੀਂ ਹੁਣ ਇੰਟਰਨੈਸ਼ਨਲ ਲੈਵਲ ਤੇ ਕੀ ਕਰੀਏ? ਸਰਕਾਰ ਵਾਅਦਾ ਕਰਕੇ ਮੁੱਕਰ ਗਈ ਆ। ਅਸੀਂ ਦੱਸਣਾ ਚਾਹੁੰਦੇ ਆ ਲੋਕਾਂ ਨਾਲ ਕਿ ਜਿਹੜੇ ਸਰਕਾਰ ਕ੍ਰਿਕਟ ਦੇ ਮੈਚ ਕਰਾ ਸਕਦੀ ਆ ਜਾਂ ਲਾਰੈਂਸ ਬਿਸ਼ਨੋਈ ਵਰਗੇ ਗੈਂਗਸਟਰਸ ਨੂੰ ਪੇਸ਼ ਕਰਨ ਲਈ ਸਾਰੇ ਪ੍ਰਬੰਧ ਹੈਗੇ ਆ, ਜਹਾਜ਼ਾਂ ਦੇ ਪ੍ਰਬੰਧ ਨੇ ਸਿੱਖਾਂ ਨੂੰ ਐਨਐਸਏ ਲਾ ਕੇ ਬਾਹਰ ਭੇਜਣ ਦੇ, ਉਹਨਾਂ ਕੋਲ ਇਹ ਪ੍ਰਬੰਧ ਨਹੀਂ ਹੈਗਾ ਕਿ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਉੱਨੀ ਸੌ ਅਠਾਨਵੇਂ ਦੇ ਕੇਸ 'ਚ ਪੇਸ਼ ਕਰਨ। ਇਹ ਪ੍ਰਬੰਧ ਨਹੀਂ ਹੈਗਾ ਕਿ ਉਹਨਾਂ ਕੋਲ ਪੱਚੀ ਪੱਚੀ ਸਾਲ ਕੇਸ ਪੈਂਡਿੰਗ ਰਹਿਣ। ਇਹ ਡੈਮੋਕ੍ਰੈਟਿਕ ਕੰਟਰੀ ਆ? ਇਹ ਮੁਲਕ ਆ ਕਿ ਮੁਸਲਮਾਨਾਂ ਤੇ ਤਸ਼ੱਦਦ ਹੋਵੇ? ਇਹ ਇਹ ਡੈਮੋਕ੍ਰੈਟਿਕ ਮੁਲਕ ਆ ਕਿ ਬਦਕਿਸਮਤੀ ਆ ਸਾਡੀ ਮੁਲਕ ਦੀ ਕਿ ਇੱਕ ਹੋਮ ਮਿਨਿਸਟਰ ਉਹ ਰਾਜ ਕਰ ਰਿਹਾ ਜਿਹੜਾ ਇੱਕ ਟਾਈਮ ਤੇ ਤੜੀ ਪਾਰ ਰਿਹਾ ਹੋਵੇ। ਮਿਨੋਰਟੀ ਕਲਾਸ ਦੇ ਨਾਲ ਧੱਕਾ ਹੋ ਰਿਹਾ। ਜੇ ਉਹ ਆਵਾਜ਼ ਬੁਲੰਦ ਕਰਨਾ ਚਾਹੁੰਦੇ ਆ ਤੇ ਇੰਡੀਆ ਦੀ ਸ਼ੇਮ ਨਹੀਂ ਆ? ਇੰਡੀਆ ਨੂੰ ਫੀਲ ਕਰਨਾ ਚਾਹੀਦਾ ਕਿ ਇਹ ਪ੍ਰੋਬਲਮਸ ਦੂਰ ਕਰੀਏ ਤੇ ਉਹ ਭਾਈਚਾਰਾ ਨਾਲ ਤੁਰੇ ਇੰਡੀਆ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਸਾਰੇ ਪ੍ਰੈਸ ਵਾਲਿਆਂ ਨੂੰ, ਵੀਰਾਂ ਨੂੰ ਫੇਰ ਤਕਲੀਫ ਦਿੱਤੀ ਹੈ। ਅਸੀਂ ਕੌਮੀ ਇਨਸਾਫ ਮੋਰਚੇ ਬਾਰੇ ਕੁਝ ਗੱਲਾਂ ਸਪਸ਼ਟ ਕਰਨੀਆਂ ਚਾਹੁੰਦੇ ਹਾਂ ਕਿ ਕੌਮੀ ਇਨਸਾਫ ਮੋਰਚਾ ਜੋ ਲੱਗਾ ਹੋਇਆ ਹੈ, ਇਹ ਸਰਬੱਤ ਖਾਲਸਾ ਵੱਲੋਂ ਥਾਪੇ ਗਏ ਜਥੇਦਾਰ ਜਥੇਦਾਰ ਜਗਤਾਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਲੱਗਾ ਹੋਇਆ ਹੈ। ਜਿੰਨੇ ਵੀ ਪ੍ਰਬੰਧਕ ਨੇ ਇੱਥੇ ਦੇ, ਤਾਲਮੇਲ ਕਮੇਟੀ ਹੈ, ਉਸ ਉਹਨਾਂ ਨੂੰ ਸਾਰਿਆਂ ਨੂੰ ਹੀ ਜਥੇਦਾਰ ਜਗਤਾਰ ਸਿੰਘ ਹਵਾਰਾ ਚੰਗੀ ਤਰ੍ਹਾਂ ਜੀਵਨ ਬਾਰੇ ਜਾਣਦੇ ਨੇ। ਉਹ ਜਿਹੜਾ ਮੋਰਚਾ ਲੱਗਾ ਹੈ, ਜਿਹੜੀਆਂ ਮੰਗਾਂ ਦੀ ਖਾਤਰ ਲੱਗਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਵਾਰ-ਵਾਰ ਦੁਹਰਾਉਣ ਦੀ ਲੋੜ ਨਹੀਂ, ਕਿਉਂਕਿ ਇਹ ਜੋ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਦਿਸ਼ਾ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੱਲ ਰਿਹਾ ਹੈ। ਸਮੇਂ-ਸਮੇਂ ਅਨੁਸਾਰ ਉਹ ਰਾਏ ਆਪਣੀ ਭੇਜਦੇ ਵੀ ਨੇ, ਵਿਚਾਰ ਭੇਜਦੇ ਵੀ ਨੇ। ਇਹ ਕਿਸੇ ਪਰਿਵਾਰ ਵੱਲੋਂ ਥਾਪਿਆ ਹੋਇਆ ਜਥੇਦਾਰ ਨਹੀਂ।
ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ ਹੋਣੀ ਜੋ ਦਮਦਮਾ ਸਾਹਿਬ ਦੇ ਜਥੇਦਾਰ ਨੇ, ਜੋ ਕਾਰਜਕਾਰੀ ਜਥੇਦਾਰ ਇੱਕ ਪਰਿਵਾਰ ਨੇ ਆਪਣੇ ਕਬਜ਼ੇ ਵਿੱਚ ਲੈ ਕੇ ਐਸਜੀਪੀਸੀ ਦਾ ਸਿਸਟਮ, ਜਿਹਨਾਂ ਨੂੰ ਕਾਰਜਕਾਰੀ ਜਥੇਦਾਰ ਥਾਪਿਆ ਹੋਇਆ ਹੈ ਸ੍ਰੀ ਅਕਾਲ ਤਖਤ ਸਾਹਿਬ ਦਾ, ਉਹਨਾਂ ਨੇ ਪੰਥ ਦੀ ਬੜੀ ਤੋਹੀਨ ਕੀਤੀ ਆ। ਉਸ ਪਰਿਵਾਰ ਨੇ ਉਸ ਪਰਿਵਾਰ ਨੇ ਚੰਗੀ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਜਿਨ੍ਹਾਂ ਨੇ ਰੋਲਿਆ, ਉਹਨਾਂ ਨੇ ਬਚਾਇਆ ਤੇ ਉਹਨਾਂ ਨੇ ਉਹਨਾਂ ਦੇ ਉੱਤੇ ਪਰਚੇ ਵੀ ਹੋਏ ਨੇ ਉਸ ਪਰਿਵਾਰ ਦੇ ਉੱਤੇ। ਜਿਹੜੀ ਐਸਜੀਪੀਸੀ ਨਾਮਜ਼ਦ ਕਰਦੀ ਹੈ ਜਥੇਦਾਰ ਨੂੰ, ਉਹ ਵੀ ਐਸਜੀਪੀਸੀ ਬਾਰਾਂ ਸਾਲ ਤੋਂ ਉਹਦੀ ਕੋਈ ਇਲੈਕਸ਼ਨ ਨਹੀਂ ਹੋਈ, ਉਹਨਾਂ ਦੀ ਉਹ ਯੋਗ ਹੀ ਨਹੀਂ ਗਏ ਕਿ ਕਿਸੇ ਕਿਸੇ ਨੂੰ ਜਥੇਦਾਰ ਉੱਥੇ ਬਣਾ ਦੇਣ। ਇਹਦੀ ਮੈਂ ਪੁਰਾਤਨ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜਿੱਦਾਂ ਗਿਆਨੀ ਹਰਪ੍ਰੀਤ ਸਿੰਘ ਨੇ ਐਲਾਨ ਕਰ ਦਿੱਤਾ ਹੈ ਵੀ ਆਹ ਜਥੇਬੰਦੀਆਂ ਆਉਣ, ਵਿਸ਼ੇਸ਼ ਜਥੇਬੰਦੀਆਂ ਆਉਣ, ਕੋਈ ਰਾਜਨੀਤਿਕ ਬੰਦਾ ਨਾ ਆਵੇ, ਇਹ ਵੀ ਸਰਬੱਤ ਖਾਲਸਾ ਦੇ ਲਫ਼ਜ਼ ਦੀ ਤੋਹੀਨ ਹੈ। ਸਰਬੱਤ ਖਾਲਸਾ ਸਭ ਤੋਂ ਪਹਿਲਾਂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਮੇਂ ਲਫ਼ਜ਼ ਸ਼ੁਰੂ ਹੋਇਆ ਸਤਾਰਾਂ ਸੌ ਅੱਠ, ਫਿਰ ਸਤਾਰਾਂ ਸਤਾਰਾਂ ਸੌ ਤੇਈ ਚ ਸਰਬੱਤ ਖਾਲਸਾ ਹੋਇਆ, ਛੱਬੀ ਚ ਹੋਇਆ, ਛਿਆਲੀ ਚ ਹੋਇਆ, ਫਿਰ ਉੱਨੀ ਸੌ ਛਿਆਸੀ ਚ ਹੋਇਆ ਤੇ ਇਹ ਵੀਹ ਸੌ ਪੰਦਰਾਂ ਚ ਹੋਇਆ। ਸਰਬੱਤ ਖਾਲਸਾ ਦਾ ਇੱਕ ਬਹੁਤ ਸਰਬੱਤ ਦਾ ਬਹੁਤ ਉੱਚਾ ਸੁੱਚਾ ਲਫ਼ਜ਼ ਹੈ ਪੰਥ ਵਿੱਚ। ਪੰਥ ਦੀ ਸਭ ਤੋਂ ਸਰਵੋਤਮ ਸੰਸਥਾ ਸੰਸਥਾ ਹੈ ਸਰਬੱਤ ਖਾਲਸਾ, ਤੇ ਕਿਸੇ ਵੀ ਇੱਕ ਵਿਅਕਤੀ ਨੂੰ ਕਹਿਣ ਦਾ ਅਧਿਕਾਰ ਨਹੀਂ ਅੱਜ ਸਰਬੱਤ ਖਾਲਸਾ ਸੱਦ ਲਓ ਜੀ, ਕੱਲ੍ਹ ਨੂੰ ਸੱਦ ਲਓ ਜੀ, ਪਰਸੋਂ ਨੂੰ। ਇਹ ਸਰਬੱਤ ਖਾਲਸਾ ਦਾ ਇੱਕ ਸਿਸਟਮ ਹੈ, ਇੱਕ ਬਹੁਤ ਹੀ ਉੱਚੀ ਤੇ ਸੁੱਚੀ ਇੱਕ ਸੰਸਥਾ ਹੈ। ਇਹ ਇਹ ਬਹੁਤ ਵੱਡੇ ਵੱਡੇ ਮਸਲੇ ਜਿਹੜੇ ਉਹਦੇ ਵਿੱਚ ਵਿਚਾਰੇ ਜਾਂਦੇ ਨੇ ਤੇ ਸਾਰੀਆਂ ਹੀ ਜਿੰਨੀਆਂ ਜਥੇਬੰਦੀਆਂ ਸੰਪਰਦਾਵਾਂ ਉਹਨਾਂ ਦੇ ਮੁਖੀ ਇਕੱਠੇ ਕੀਤੇ ਜਾਂਦੇ ਨੇ। ਪੁਰਾਤਨ ਸਮੇਂ ਵਿੱਚ ਇਹ ਮਰਿਆਦਾ ਸੀ, ਉਹਨਾਂ ਵਿੱਚੋਂ ਇੱਕ ਜਥੇਦਾਰ ਚੁਣਿਆ ਜਾਂਦਾ ਸੀ। ਸਾਰੇ ਜਦੋਂ ਸਰਬਸੰਮਤੀ ਨਾਲ ਫੈਸਲੇ ਹੁੰਦੇ ਸੀ, ਉਹ ਜਥੇਦਾਰ ਐਲਾਨ ਕਰ ਦਿੰਦਾ। ਉਹ ਕੋਈ ਇਹ ਕਿਉਂ ਹੋਇਆ, ਇਹਦਾ ਕਾਰਨ ਇੱਕ ਦੱਸਣਾ ਚਾਹੁੰਦਾ ਜਿੰਨੀ ਤੁਹਾਡੀ ਆਏ ਹੋਏ ਨੇ ਸਾਡੇ ਸਾਰੇ ਸਤਿਕਾਰਯੋਗ ਵੀਰ ਪ੍ਰੈਸ ਵਾਲੇ। ਜਦੋਂ ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਪੇਸ਼ ਕਰ ਲਿਆ ਤੇ ਅੰਗਰੇਜ਼ ਹਕੂਮਤ ਨੇ ਸਮਝ ਲਿਆ ਵੀ ਇੱਕੋ ਇੱਕ ਬੰਦੇ ਨੂੰ ਪਕੜਨ ਦੀ ਲੋੜ ਹੈ, ਸਾਨੂੰ ਸਾਰੀ ਸਿੱਖ ਕੌਮ ਦੇ ਲੀਡਰਾਂ ਮਗਰ ਜਾਣ ਦੀ ਲੋੜ ਨਹੀਂ। ਉਹਨਾਂ ਨੇ ਇਹ ਉਹਨਾਂ ਨੇ ਇਹ ਤਰੀਕਾ ਤਿਆਰ ਕੀਤਾ, ਇਹਨੂੰ ਕਹਿੰਦੇ ਸੀ ਪਹਿਲਾਂ ਸਰਬਰਾਹ। ਉਹਨਾਂ ਨੇ ਸਰਬਰਾਹ ਦੇ ਥਰੂ ਮੈਸੇਜ ਦੇਣੇ ਸ਼ੁਰੂ ਕੀਤੇ ਤੇ ਲੋਕਾਂ ਦੇ ਵਿੱਚ ਮੰਨਣਾ ਸ਼ੁਰੂ ਕੀਤਾ। ਪਰ ਸਿੱਖ ਕੌਮ ਦੀ ਜਿਹੜੀ ਮਰਿਆਦਾ, ਜਿਹੜੀ ਪੰਥ ਦੀ ਮਰਿਆਦਾ, ਉਹ ਪੰਜ ਪ੍ਰਧਾਨੀ ਹੈ। ਜਦੋਂ ਪੰਜ ਸਿੰਘ ਕੋਈ ਫੈਸਲਾ ਲੈਂਦੇ ਨੇ, ਉਹ ਫੈਸਲਾ ਮੰਨਿਆ ਜਾਂਦਾ। ਜਿਹੜੇ ਵੱਡੇ ਫੈਸਲੇ ਹੁੰਦੇ ਨੇ, ਉਹ ਸਾਰੇ ਜਥੇਬੰਦੀਆਂ ਲੈ ਕੇ ਸ਼ੁਰੂ ਕਰਦੇ ਨੇ। ਪਰ ਸਾਡੀ ਜਿਹੜੀ ਕੌਮੀ ਇਨਸਾਫ ਮੋਰਚਾ, ਉਹ ਪਹਿਲੀ ਗੱਲ ਤਾਂ ਜਥੇਦਾਰ ਜਿਹੜਾ ਜਗਤਾਰ ਸਿੰਘ ਹਵਾਰਾ ਨੂੰ ਹੀ ਮੰਨਦਾ, ਕਿਸੇ ਹੋਰ ਨੂੰ ਨਹੀਂ ਮੰਨਦਾ। ਨਾ ਅਸੀਂ ਮੰਨਣ ਨੂੰ ਤਿਆਰ ਹਾਂ, ਕਿਉਂਕਿ ਸਰਬ ਪ੍ਰਵਾਨਿਤ ਜਥੇਦਾਰ ਆ। ਜਦੋਂ ਜੋ ਸਾਨੂੰ ਦਿਸ਼ਾ ਨਿਰਦੇਸ਼ ਦਿੰਦੇ ਨੇ, ਲੋੜ ਪੈਣ ਤੇ ਅਸੀਂ ਉਹ ਹੀ ਇੱਥੇ ਵਿਚਾਰ ਕਰਦੇ ਨੇ। ਦੂਸਰੀ ਬੇਨਤੀ ਇਹ ਤੁਹਾਨੂੰ ਕਰਨੀ ਚਾਹੁੰਦੇ ਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਚਾਲੀ ਸਾਲ ਉਹਨੇ ਰਾਜ ਕੀਤਾ, ਕੋਈ ਸਰਬੱਤ ਖਾਲਸਾ ਨਹੀਂ ਹੋਇਆ। ਕਿਉਂ? ਕਿਉਂਕਿ ਲੋੜ ਹੀ ਨਹੀਂ ਪਈ। ਜਦੋਂ ਮਿਸਲਾਂ ਦੇ ਵਿੱਚ ਇਕੱਠੇ, ਮਿਸਲ ਦਾ ਭਾਵ ਵੀ ਬਰਾਬਰਤਾ, ਜੇ ਭਾਵੇਂ ਕੋਈ ਪੰਜਾਂ ਪਿੰਡਾਂ ਦਾ ਸੀ, ਕੋਈ ਦਸਾਂ ਪਿੰਡਾਂ ਦਾ ਮਾਲਕ ਸੀ, ਉਹਨੂੰ ਬਰਾਬਰ ਦਾ ਅਧਿਕਾਰ ਸੀ। ਅੱਜ ਗਿਆਨੀ ਹਰਪ੍ਰੀਤ ਸਿੰਘ ਨੇ ਉਹ ਵੀ ਇੱਕ ਸਿਸਟਮ ਤੋੜਤਾ। ਉਹਨੇ ਕਿਹਾ ਵੀ ਆਹ ਜਿਹੜੇ ਖਾਸ ਖਾਸ ਵਿਅਕਤੀ ਆ, ਜਿਨ੍ਹਾਂ ਨੂੰ ਮੈਂ ਸੱਦਾ ਪੱਤਰ ਦਿੰਦਾ, ਇਹ ਹੋਣੇ ਚਾਹੀਦੇ। ਸੋ ਅਸੀਂ ਇਹਨੂੰ ਪੂਰੀ ਤਰ੍ਹਾਂ ਨਕਾਰਦੇ ਹਾਂ। ਜਿਹੜੀ ਇਹ ਪੰਥ ਮਰਿਆਦਾ ਨਹੀਂ, ਪੰਥ ਪ੍ਰਵਾਨਿਤ ਇਹ ਸਿਸਟਮ ਨਹੀਂਗਾ। ਬਹੁਤ ਉੱਚੀ ਸੁੱਚੀ ਸੰਸਥਾ ਹੈ ਸਰਬੱਤ ਖਾਲਸਾ, ਤੇ ਜੇ ਸਰਬੱਤ ਖਾਲਸਾ ਸੱਦਣਾ ਹੀ ਹੈ, ਉਹ ਕੇਵਲ ਤੇ ਕੇਵਲ ਅਧਿਕਾਰ ਆ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਐਲਾਨ ਕਰਨ, ਸਾਰੀਆਂ ਹੀ ਸੰਪਰਦਾਵਾਂ ਜਿਹੜੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦੀਆਂ, ਜਿਹੜੀਆਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਆਪਣਾ ਮੰਨਦੀਆਂ, ਤਖਤ ਮੰਨਦੀਆਂ, ਤੇ ਉਹ ਸਾਰੇ ਤਖਤਾਂ ਦੇ ਜਥੇਦਾਰ ਇਕੱਠੇ ਹੋ ਕੇ, ਸਾਰੀਆਂ ਸੰਪਰਦਾਵਾਂ ਇਕੱਠੀਆਂ ਹੋ ਕੇ ਉੱਤੇ ਵਿਚਾਰ ਕਰਨ, ਜਿਹੜੇ ਵੀ ਮਸਲੇ ਕੌਮ ਦੇ ਹੋਣ, ਪੰਥ ਦੇ ਹੋਣ, ਪੰਜਾਬ ਨਾਲ ਸੰਬੰਧਿਤ ਹੋਣ, ਭਾਵੇਂ ਪਾਣੀ ਦਾ ਮਸਲਾ ਹੈ, ਭਾਵੇਂ ਐਜੂਕੇਸ਼ਨ ਦਾ ਮਸਲਾ, ਸਾਡਾ ਪ੍ਰਵਾਸ ਦਾ ਮਸਲਾ, ਸਾਡਾ ਪੰਜਾਬ ਬਰਬਾਦ ਹੋ ਰਿਹਾ, ਸਿੱਖੀ ਦਾ ਉਜਾੜਾ ਹੋ ਰਿਹਾ, ਕੋਈ ਸਾਨੂੰ ਜੌਬਾਂ ਨਹੀਂ ਮਿਲਦੀਆਂ, ਕੋਈ ਸਾਡਾ ਇੱਥੇ ਜੀਵਨ ਨਹੀਂ ਪੰਜਾਬੀਆਂ ਦਾ। ਇਸ ਕਰਕੇ ਸਾਰੇ ਮਸਲੇ ਜਦੋਂ ਕਰਨੇ ਨੇ, ਉਹ ਸਾਰੀਆਂ ਹੀ ਜਥੇਬੰਦੀਆਂ ਆਉਣਗੀਆਂ, ਕਰਨਗੀਆਂ। ਇਸ ਕਰਕੇ ਸਾਡਾ ਸਾਰਾ ਜ਼ੋਰ ਲੱਗਾ ਹੈ ਕਿ ਇੱਕੋ ਇੱਕ ਕਾਬਲ, ਇੱਕੋ ਇੱਕ ਪ੍ਰਵਾਨਿਤ ਜਥੇਦਾਰ ਹੈ ਸਾਡਾ ਕੌਮੀ ਇਨਸਾਫ ਮੋਰਚੇ ਦਾ। ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਇਹਨੂੰ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਬਾਹਰ ਕੱਢੀਏ ਤੇ ਦੂਸਰੇ ਜਿੰਨੇ ਵੀ ਬੰਦੀ ਸਿੰਘ ਆ, ਉਹਨਾਂ ਨੂੰ ਆਪਾਂ ਜਲਦੀ ਤੋਂ ਜਲਦੀ ਰਿਹਾ ਕਰਾਈਏ, ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਵਾਸਤੇ ਜੋ ਕਾਨੂੰਨ ਬਣਾਈਏ। ਅੱਜ ਦੂਸਰੀ ਕਾਰਨ ਇਹ ਹੈ ਤੁਹਾਨੂੰ ਸੱਦਣ ਦਾ, ਅੱਜ ਸਾਡਾ ਆਖਰੀ ਦਿਨ ਹੈ। ਸਰਕਾਰ ਨਾਲ ਜਿਹੜਾ ਕੰਟਰੈਕਟ ਹੋਇਆ ਸੀ, ਵਿਚਾਰ ਹੋਈ ਸੀ, ਸਹਿਮਤੀ ਹੋਈ ਸੀ, ਜਿਹਦੇ ਵਿੱਚ ਦੋ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਤੇ ਹਰਪਾਲ ਸਿੰਘ ਚੀਮਾ ਜੀ ਤੇ ਪ੍ਰਸ਼ਾਸਨ ਦੇ ਇਹਨਾਂ ਦੇ ਸਾਰੇ ਪ੍ਰਸ਼ਾਸਕ ਬੈਠੇ ਸਨ। ਉਹਨਾਂ ਨੇ ਇਹ ਕਿਹਾ ਸੀ ਕਿ ਇਕੱਤੀ ਮਾਰਚ ਤੱਕ ਜੋ ਵਿਚਾਰ ਵਟਾਂਦਰਾ ਹੋਇਆ, ਅਸੀਂ ਚਾਰ ਜਣੇ ਸਨ, ਐਡਵੋਕੇਟ ਦਲਸ਼ੇਰ ਸਿੰਘ, ਜਿਹੜੇ ਸੀਨੀਅਰ ਐਡਵੋਕੇਟ ਅਮਰ ਸਿੰਘ ਚਾਹਲ, ਬਲਵਿੰਦਰ ਸਿੰਘ ਤੇ ਦਾਸਪਾਲ ਸਿੰਘ ਫਰਾਂਸ, ਬੈਠ ਕੇ ਮੀਟਿੰਗ ਹੋਈ, ਇੱਕ ਘੰਟੇ ਤੋਂ ਜ਼ਿਆਦਾ ਸਮਾਂ ਲੱਗਿਆ ਸਾਰਥਕ। ਉਹਨਾਂ ਨੇ ਕਿਹਾ ਪੰਜ ਜਿਹੜੇ ਸਿੰਘ ਨੇ, ਜਿਹੜੇ ਪ੍ਰੋਫੈਸਰ ਆਪਣੇ ਦਵਿੰਦਰਪਾਲ ਸਿੰਘ ਜੀ ਭੁੱਲਰ ਨੇ, ਗੁਰਦੀਪ ਸਿੰਘ ਖਹਿਰਾ ਨੇ, ਗੁਰਮੀਤ ਸਿੰਘ ਨੇ, ਸ਼ਮਸ਼ੇਰ ਸਿੰਘ ਨੇ, ਲਖਵਿੰਦਰ ਸਿੰਘ, ਇਹਨਾਂ ਨੂੰ ਅਸੀਂ ਰਿਹਾ ਕਰਾਉਣ ਲਈ ਸਾਰੀਆਂ ਫਾਈਲਾਂ ਤਿਆਰ ਕਰ ਲਈਆਂ ਤੇ ਜਲਦੀ ਤੋਂ ਜਲਦੀ ਰਿਹਾ ਕਰਾਵਾਂਗੇ।
ਲਖਵਿੰਦਰ।
ਇੱਥੋਂ ਤੱਕ ਸਰਕਾਰ ਨੇ ਸਾਨੂੰ ਕਿਹਾ ਕਿ ਤੁਸੀਂ ਆਪਣੇ ਦੋ ਨੁਮਾਇੰਦੇ ਭੇਜੋ, ਅਸੀਂ ਰਾਸ਼ਟਰਪਤੀ ਨਾਲ ਤੁਹਾਡੇ ਸਾਹਮਣੇ ਗੱਲ ਕਰਦੇ ਆਂ। ਰਾਸ਼ਟਰਪਤੀ ਕੋ ਜਿਹੜਾ ਰਾਸ਼ਟਰਪਤੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵਾਸਤੇ ਜਿਹੜਾ ਕਾਨੂੰਨ ਬਣ ਅਸੀਂ ਬਣਾ ਰਹੇ ਹਾਂ, ਅਸੀਂ ਉਹਨੂੰ ਕਹਾਂਗੇ। ਦੂਸਰਾ, ਕਰਨਾਟਕਾ ਦਾ ਜਿਹੜਾ ਗਵਰਨਰ ਆ ਸੀ, ਉਹਨਾਂ ਤੁਹਾਡੀ ਮੁਲਾਕਾਤ। ਅਸੀਂ ਕਿਹਾ ਸਾਨੂੰ ਕੀ ਲੋੜ ਹੈ, ਤੁਸੀਂ ਆਪਣਾ ਸਿਸਟਮ ਹੈ, ਸੀਐਮ ਹੋ ਤੁਸੀਂ, ਕੈਬਨਿਟ ਮੰਤਰੀ ਹੋ, ਤੁਸੀਂ ਜਾਓ, ਆਪਣੀ ਗੱਲਬਾਤ ਕਰੋ, ਇੱਕ ਤਰੀਕਾਕਾਰ ਵਰਤੋ, ਤੁਸੀਂ ਦੱਸੋ ਕਿ ਪੰਜਾਬ ਦੇ ਲੋਕਾਂ ਦੀ, ਵਿਦੇਸ਼ ਦੇ ਵਰਲਡ ਵਾਈਡ ਲੋਕਾਂ ਦੀ ਆਹ ਡਿਮਾਂਡ ਆ ਵੀ ਤੁਰੰਤ ਇਹ ਸਿੰਘ ਰਿਹਾ ਹੋਣੇ ਚਾਹੀਦੇ ਨੇ। ਉਹਨਾਂ ਨੇ ਇਕੱਤੀ ਮਾਰਚ ਤੱਕ ਦੱਸਿਆ ਸੀ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਕਾਨੂੰਨ ਵਾਸਤੇ ਜਿਹੜਾ ਹੋਮ ਮਿਨਿਸਟਰ ਨੂੰ ਭੇਜਿਆ, ਰਾਸ਼ਟਰਪਤੀ ਤੋਂ ਕਰਾਵਾਂਗੇ ਜਿਹੜਾ ਪੰਜਾਂ ਸਿੰਘਾਂ ਦੀ ਰਿਹਾਈ। ਤੇ ਇਹ ਜਿਹੜਾ ਜਥੇਦਾਰ ਜਗਤਾਰ ਸਿੰਘ ਹਵਾਰਾ, ਇਹ ਇਕੱਤੀ ਤਰੀਕ ਤੋਂ ਪਹਿਲਾਂ ਪਹਿਲਾਂ ਅਸੀਂ ਇਹਨੂੰ ਪੰਜਾਬ ਕਿਸੇ ਜੇਲ੍ਹ ਵਿੱਚ ਸ਼ਿਫਟ ਕਰਾਂਗੇ। ਜਿਹੜਾ ਇਹਦੇ ਕੇਸ ਪੈਂਡਿੰਗ ਪਏ ਨੇ, ਉਹਨਾਂ ਨੂੰ ਅਸੀਂ ਕਰਾਂਗੇ ਵੀ ਉਹ ਜਲਦੀ ਤੋਂ ਜਲਦੀ ਉਹ ਖਤਮ ਹੋਣ। ਪਰ ਉਹਨਾਂ ਨੇ ਅੱਜ ਇਕੱਤੀ ਮਾਰਚ ਹੋ ਗਈ ਹੈ, ਸਾਡੇ ਨਾਲ ਕਿਸੇ ਨਾਲ ਵੀ ਉਹਨਾਂ ਨੇ ਰਾਬਤਾ ਨਹੀਂ ਕਾਇਮ ਕੀਤਾ, ਸਾਨੂੰ ਕੁਝ ਦੱਸਿਆ ਨਹੀਂ ਅਜੇ ਤੱਕ ਵੀ। ਅਜੇ ਤੱਕ, ਅੱਜ ਤੱਕ, ਹੁਣ ਸਮੇਂ ਤੱਕ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਪੰਜਾਬ ਨਹੀਂ ਲਿਆਂਦਾ ਗਿਆ। ਅਸੀਂ ਉਹਨਾਂ ਦੇ ਨਾਲ ਇਹ ਕੀਤੀ ਸੀ ਗੱਲ ਕਿ ਜਿਹੜਾ ਅਸੀਂ, ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਸਾਨੂੰ ਕੀ ਕਰੋਗੇ, ਕਿ ਦੱਸੋ। ਕਹਿੰਦੇ ਇਕੱਤੀ ਮਾਰਚ ਤੱਕ ਤੁਸੀਂ ਜਿਹੜਾ ਇਕੱਤੀ ਮੈਂਬਰੀ ਜਥਾ ਸੀਐਮ ਦੀ ਕੋਠੀ ਵੱਲ ਭੇਜ ਰਹੇ ਹੋ, ਇਹ ਤੁਸੀਂ ਓਨਾ ਚਿਰ ਲਈ ਇਹਨੂੰ ਪੋਸਟਪੋਨ ਕਰੋ, ਇਹਨੂੰ ਮੁਲਤਵੀ ਕਰੋ, ਉਸ ਤੋਂ ਬਾਅਦ ਤੁਸੀਂ ਜੇ ਜੋ ਜਿੱਦਾਂ ਤੁਸੀਂ ਠੀਕ ਸਮਝਦੇ ਕਰ। ਉਹ ਅਸੀਂ ਅੱਜ ਤੱਕ ਉਹਨਾਂ ਨਾਲ ਸੰਪਰਕ ਸੀ, ਉਹਨਾਂ ਨੇ ਨਹੀਂ ਕੀਤਾ।